ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦਾ ਹਾਂ ਤੁਹਾਡੇ ਆਪਣੇ YouTube channel P B ਸਤੱਤਰ study point ਤੇ ਜੀ। ਸੋ ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਹੋਣ ਵਾਲੀ ਹੈ। ਜਿਹੜੇ ਦੋਸਤ P S P C L and P S T C L ਦੀ ਤਿਆਰੀ ਕਰ ਰਹੇ ਹਨ, ਉਹਨਾਂ ਲਈ ਕਲਾਸ ਬਹੁਤ ਜ਼ਿਆਦਾ ਮਹੱਤਵਪੂਰਨ ਹੋਣ ਵਾਲੀ ਹੈ। ਤੁਹਾਨੂੰ ਇਸ ਚੈਨਲ ਤੇ ਹਰ ਰੋਜ਼ M C Q ਦੀਆਂ ਕਲਾਸਾਂ, ਟੌਪ ਦੀਆਂ ਕਲਾਸਾਂ ਜੋ ਮਿਲ ਰਹੀਆਂ ਹਨ, ਤੁਸੀਂ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ। ਸੋ ਇਸ ਤਰ੍ਹਾਂ ਪਿਆਰ ਦਿੰਦੇ ਰਹੋ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਐਂਡ ਨਾਲ ਹੀ ਦਿੱਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਪਸੰਦ ਆਉਂਦੀ ਤਾਂ ਕਿਰਪਾ ਕਰਕੇ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਐਂਡ ਕਮੈਂਟ ਜ਼ਰੂਰ ਕਰੋ ਜੀ। ਜਿਹੜੇ ਦੋਸਤ ਸਾਡੀਆਂ ਸਾਰੀਆਂ ਕਲਾਸਾਂ ਦੀਆਂ ਪੀਡੀਐਫ ਆਪਣੇ ਮੋਬਾਈਲ ਫੋਨ ਤੇ ਲੈਣਾ ਚਾਹੁੰਦੇ ਹਨ ਤਾਂ ਉਹਨਾਂ ਨੂੰ ਦੱਸਿਆ ਜਾਂਦਾ ਹੈ ਕਿ ਇਸ ਨੰਬਰ ਤੇ ਛਿਆਨਵੇਂ ਚਾਰ ਸੌ ਇਕਾਹਠ ਪੰਦਰਾਂ ਇੱਕ ਸੌ ਚੁਤਾਲੀ, ਇਸ ਨੰਬਰ ਤੇ ਤੁਸੀਂ ਓਨਲੀ ਦੋ ਸੌ ਰੁਪਏ ਗੂਗਲ ਪੇ ਕਰਕੇ ਤੁਸੀਂ ਸਾਰੀਆਂ ਦੀ ਸਾਰੀਆਂ ਪੀਡੀਐਫ ਆਪਣੇ ਮੋਬਾਈਲ ਦੇ WhatsApp ਤੇ ਤੁਸੀਂ ਲੈ ਸਕਦੇ ਹੋ। ਇਸ ਦਾ ਜੋ ਪੇਮੈਂਟ ਕਰਨ ਤੋਂ ਬਾਅਦ ਇਸ ਨੰਬਰ ਤੇ ਤੁਸੀਂ ਸਾਨੂੰ ਸਕਰੀਨਸ਼ਾਟ ਜ਼ਰੂਰ ਭੇਜ ਦੇਣਾ ਹੈ। ਸੋ ਤੁਹਾਨੂੰ ਵੀਹ ਤੋਂ ਪੱਚੀ ਮਿੰਟ ਦੇ ਵਿੱਚ ਵਿੱਚ ਸਾਰੀਆਂ ਪੀਡੀਐਫ ਮਿਲ ਜਾਣਗੀਆਂ ਜੀ। ਸੋ ਜ਼ਿਆਦਾ ਟਾਈਮ ਨਾ ਵੇਸਟ ਕਰਦੇ ਹੋਏ ਵੀਡੀਓ ਨੂੰ ਕਰਦੇ ਹਾਂ ਸ਼ੁਰੂ। ਸਭ ਤੋਂ ਪਹਿਲਾ ਕੁਐਸਚਨ ਹੈ ਜੀ, ਟੌਪ ਦਾ ਕੁਐਸਚਨ ਹੈ ਪਹਿਲਾ ਹੀ, ਅੱਗ ਬੁਝਾਉਣ ਵਾਲੇ ਯੰਤਰ ਦੀ ਵਰਤੋਂ ਕਰਨ ਲਈ ਸੰਚਾਲਨ ਦਾ ਸਹੀ ਕ੍ਰਮ ਕਿਹੜਾ ਹੈ? ਹਾਂਜੀ ਦੋਸਤੋ, ਸੋ ਇਸ ਦਾ ਰਾਈਟ ਆਨਸਰ ਹੋ ਜਾਏਗਾ ਦੋਸਤੋ, ਉਹ ਹੈ ਖਿੱਚੋ, ਨਿਸ਼ਾਨਾ ਬਣਾਓ ਅਤੇ ਸਵੀਪ ਕਰੋ। ਖਿੱਚੋ, ਨਿਸ਼ਾਨਾ ਬਣਾਓ ਅਤੇ ਸਵੀਪ ਕਰੋ, ਇਸ ਦਾ ਬਿਲਕੁਲ ਰਾਈਟ ਆਨਸਰ ਹੋ ਜਾਏਗਾ। ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਤੇ ਚਲੀਏ ਜੀ। ਓਵਰਹੈੱਡ ਟਰਾਂਸਮਿਸ਼ਨ ਲਾਈਨ ਦੇ ਚਾਲਕ ਕੰਡਕਟਰ ਆਮ ਤੌਰ ਤੇ ਡੈਸ਼ ਦੇ ਬਣੇ ਹੁੰਦੇ ਹਨ। ਓਵਰਹੈੱਡ ਟਰਾਂਸਮਿਸ਼ਨ ਲਾਈਨ ਦੇ ਚਾਲਕ ਕੰਡਕਟਰ ਆਮ ਤੌਰ ਤੇ ਡੈਸ਼ ਦੇ ਬਣੇ ਹੁੰਦੇ ਹਨ। ਸਟੀਲ ਦੀ ਕੋਰ ਵਾਲੇ ਐਲੂਮੀਨੀਅਮ ਚਾਲਕਾਂ ਦੇ, ਠੋਸ ਬਾਰ ਚਾਲਕਾਂ ਦੇ, ਤਾਂਬੇ ਦੇ ਚਾਲਕਾਂ ਦੇ ਜਾਂ ਐਲੂਮੀਨੀਅਮ ਦੀ ਕੋਰ ਵਾਲੇ ਐਲੂਮੀਨੀਅਮ ਚਾਲਕਾਂ ਦੇ। ਹਾਂਜੀ ਦੋਸਤੋ, ਸੋ ਇਸ ਦਾ ਰਾਈਟ ਆਨਸਰ ਹੈ ਸਟੀਲ ਦੀ ਕੋਰ ਵਾਲੇ ਐਲੂਮੀਨੀਅਮ ਚਾਲਕਾਂ ਦੇ। ਠੀਕ ਹੈ ਦੋਸਤੋ, ਅੱਗੇ ਚੱਲਦੇ ਆਪਾਂ ਨੈਕਸਟ ਕੁਐਸਚਨ ਤੇ। ਕੁਐਸਚਨ ਨੰਬਰ ਹੈ ਤਿੰਨ, ਕਿਸ ਕਿਸਮ ਦਾ ਬਿਜਲਈ ਮਾਪਨ ਹਮੇ ਮਾਪਨ ਯੰਤਰ ਹਮੇਸ਼ਾ ਲੋਡ ਸਪਲਾਈ ਨਾਲ ਲੜੀ ਵਿੱਚ ਜੋੜਿਆ ਜਾਂਦਾ ਹੈ? ਹਾਂਜੀ ਦੋਸਤੋ, ਐਮੀਮੀਟਰ, ਵੋਲਟਮੀਟਰ, ਫ੍ਰੀਕੁਐਂਸੀ ਮੀਟਰ ਜਾਂ ਐਨਰਜੀ ਮੀਟਰ। ਸੋ ਦੋਸਤੋ, ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ਐਮੀਮੀਟਰ।
ਆਹ ਵਾਲਾ। ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਚੱਲੀਏ ਜੀ। ਕੁਐਸਚਨ ਨੰਬਰ ਹੈ ਚਾਰ, ਮਨਾਹੀ ਦੇ ਚਿੰਨ੍ਹ ਦਾ ਆਕਾਰ ਕਿਹੋ ਜਿਹਾ ਹੁੰਦਾ ਹੈ ਜਾਂ ਕੀ ਹੁੰਦਾ ਹੈ? ਆਇਤਾਕਾਰ ਹੁੰਦਾ ਹੈ, ਗੋਲਾਕਾਰ ਹੁੰਦਾ ਹੈ, ਵਰਗਾਕਾਰ ਹੁੰਦਾ ਜਾਂ ਤਿਕੋਣਾ ਹੁੰਦਾ ਹੈ? ਜੀ ਦੋਸਤੋ, ਕਿਸ ਤਰ੍ਹਾਂ ਹੁੰਦਾ ਹੈ ਜੀ? ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਜੀ, ਗੋਲਾਕਾਰ। ਮਨਾਹੀ ਦਾ ਚਿੰਨ੍ਹ ਹੁੰਦਾ ਹੈ ਗੋਲਾਕਾਰ। ਰਾਈਟ ਦੋਸਤੋ, ਅੱਗੇ ਨੈਕਸਟ ਕੁਐਸਚਨ ਚੱਲੀਏ ਜੀ। ਕੁਐਸਚਨ ਨੰਬਰ ਹੈ ਪੰਜ, ਸੈਫਰ ਦੀ ਨਕਲੀ ਸਾਹ ਦੇਣ ਦੀ ਵਿਧੀ ਨੂੰ ਇੱਕ ਮਿੰਟ ਵਿੱਚ ਲਗਭਗ ਕਿੰਨੀ ਵਾਰ ਦੁਹਰਾਇਆ ਜਾਣਾ ਚਾਹੀਦਾ ਹੈ? ਮੋਸਟ ਇੰਪੋਰਟੈਂਟ ਕੁਐਸਚਨ ਹੈ ਜੀ ਇਹ ਵਾਲਾ। ਦੋ ਤੋਂ ਪੰਜ ਵਾਰ, ਬਾਰਾਂ ਤੋਂ ਪੰਦਰਾਂ ਵਾਰ, ਤਿੰਨ ਤੋਂ ਅੱਠ ਵਾਰ ਜਾਂ ਪੰਜ ਤੋਂ ਦਸ ਵਾਰ? ਹਾਂਜੀ ਦੋਸਤੋ, ਸੋ ਇਸ ਦਾ ਰਾਈਟ ਆਨਸਰ ਹੈ ਉਹ ਹੈ ਬਾਰਾਂ ਤੋਂ ਪੰਦਰਾਂ ਵਾਰ ਸੈਫਰ ਦੀ ਨਕਲੀ ਸਾਹ ਦੇਣ ਵਾਲੀ ਵਿਧੀ ਨੂੰ ਇੱਕ ਮਿੰਟ ਵਿੱਚ ਦੁਹਰਾਇਆ ਜਾਣਾ ਚਾਹੀਦਾ ਹੈ। ਠੀਕ ਹੈ ਦੋਸਤੋ, ਅੱਗੇ ਚੱਲਦੇ ਆਪਾਂ ਨੈਕਸਟ ਕੁਐਸਚਨ ਤੇ। ਕੁਐਸਚਨ ਨੰਬਰ ਹੈ ਛੇ, ਇੱਕ ਘਰੇਲੂ ਇਮਾਰਤ ਤੋਂ ਅਰਥਿੰਗ ਦੀ ਘੱਟੋ ਘੱਟ ਦੂਰੀ ਕਿੰਨੀ ਹੁੰਦੀ ਹੈ? ਇੱਕ ਘਰੇਲੂ ਇਮਾਰਤ ਤੋਂ ਅਰਥਿੰਗ ਦੀ ਘੱਟੋ ਘੱਟ ਦੂਰੀ ਕਿੰਨੀ ਹੁੰਦੀ ਹੈ? ਡੇਢ ਮੀਟਰ, ਢਾਈ ਮੀਟਰ, ਸਾਢੇ ਤਿੰਨ ਮੀਟਰ ਜਾਂ ਚਾਰ ਪੁਆਇੰਟ ਪੰਜ ਯਾਨੀ ਕਿ ਸਾਢੇ ਪੰਜ ਮੀਟਰ। ਹਾਂਜੀ ਦੋਸਤੋ, ਸੋ ਇਸ ਦਾ ਰਾਈਟ ਆਨਸਰ ਹੈ ਡੇਢ ਮੀਟਰ। ਇਹ ਬਿਲਕੁਲ ਰਾਈਟ ਆਨਸਰ ਇਸ ਦਾ ਦੋਸਤੋ। ਠੀਕ ਹੈ ਦੋਸਤੋ, ਅੱਗੇ ਚੱਲਦੇ ਆਪਾਂ ਨੈਕਸਟ ਕੁਐਸਚਨ ਤੇ। ਕੁਐਸਚਨ ਨੰਬਰ ਹੈ ਸੱਤ, ਤੇਤੀ ਕੇ ਵੀ ਤੋਂ ਉੱਤੇ ਕਿਸ ਕਿਸਮ ਦਾ ਲਾਈਨ ਕੁਚਾਲਕ ਵਰਤਿਆ ਜਾਂਦਾ ਹੈ? ਤੇਤੀ ਕੇ ਵੀ ਤੋਂ ਉੱਤੇ ਕਿਸ ਕਿਸਮ ਦਾ ਲਾਈਨ ਕੁਚਾਲਕ ਵਰਤਿਆ ਜਾਂਦਾ ਹੈ? Second insulator, suspension insulator, strain insulator ਜਾਂ ਪਿਨ ਇਨਸੂਲੇਟਰ? ਹਾਂਜੀ ਦੋਸਤੋ, ਸੋ ਦੋਸਤੋ ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ਦੋਸਤੋ ਸਸਪੈਂਸ਼ਨ ਇਨਸੂਲੇਟਰ। ਅੱਗੇ ਨੈਕਸਟ ਕੁਐਸਚਨ ਚੱਲੀਏ ਜੀ। ਕੁਐਸਚਨ ਨੰਬਰ ਹੈ ਅੱਠ, ਹੇਠਾਂ ਦਿੱਤੇ ਯੰਤਰ ਦੀ ਵਰਤੋਂ ਕਰਕੇ ਕਿਹੜੇ ਪੈਰਾਮੀਟਰ ਨੂੰ ਮਾਪਿਆ ਜਾਂਦਾ ਹੈ? ਹਾਂਜੀ, ਇਹ ਪਿਕਚਰ ਦਿੱਤੀ ਹੋਈ ਜੀ ਆਪਣੇ ਸਾਹਮਣੇ ਇੱਕ, D C current, A C voltage, D C voltage ਜਾਂ ਏ ਸੀ ਕਰੰਟ। ਹਾਂਜੀ ਦੋਸਤੋ, ਸੋ ਦੋਸਤੋ ਇਸ ਦਾ ਜੋ ਰਾਈਟ ਆਨਸਰ ਹੈ ਉਹ ਹੋ ਜਾਏਗਾ ਡੀਸੀ ਵੋਲਟੇਜ। ਠੀਕ ਹੈ ਜੀ, ਡੀਸੀ ਵੋਲਟੇਜ। ਅੱਗੇ ਚੱਲਦੇ ਆਪਾਂ ਨੈਕਸਟ ਕੁਐਸਚਨ ਤੇ। ਓਵਰਹੈੱਡ ਕੇਬਲਾਂ ਦੇ ਮੁਕਾਬਲੇ ਭੂਮੀਗਤ ਕੇਬਲਾਂ ਦੀ ਵਰਤੋਂ ਕਰਨ ਦਾ ਮੁੱਖ ਫਾਇਦਾ ਕੀ ਹੈ? ਘੱਟ ਲਾਗਤ, ਆਸਾਨ ਦੇਖਭਾਲ, ਸੁਝਾਤਮਕ ਤੌਰ ਤੇ ਪ੍ਰਸੰਨ, ਮੌਸਮ ਅਤੇ ਹਾਦਸਿਆਂ ਕਾਰਨ ਹੋਣ ਵਾਲੇ ਨੁਕਸਾਨ ਦੇ ਜੋਖਮ ਨੂੰ ਘਟਾਇਆ ਗਿਆ ਹੈ। ਹਾਂਜੀ ਦੋਸਤੋ, ਦੱਸੋ ਜੀ, ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ਮੌਸਮ ਦੇ ਮੌਸਮ ਅਤੇ ਹਾਦਸਿਆਂ ਕਾਰਨ ਹੋਣ ਵਾਲੇ ਨੁਕਸਾਨ ਦੇ ਜੋਖਮ ਨੂੰ ਘਟਾਇਆ ਗਿਆ ਹੈ। ਠੀਕ ਹੈ ਦੋਸਤੋ, ਅੱਗੇ ਚੱਲਦੇ ਆਪਾਂ ਨੈਕਸਟ ਕੁਐਸਚਨ ਤੇ। ਕੁਐਸਚਨ ਨੰਬਰ ਹੈ ਦਸ, ਸਟਰੀਟ ਲਾਈਟਿੰਗ ਵਿੱਚ ਬਲਬ ਸਾਰੇ ਜੁੜੇ ਹੁੰਦੇ ਹਨ ਪੈਰਲਲ ਵਿੱਚ, ਸੀਰੀਜ਼ ਵਿੱਚ, ਸੀਰੀਜ਼ ਪੈਰਲਲ ਵਿੱਚ ਜਾਂ end to end. Street lighting ਵਿੱਚ ਬਲਬ ਕਿਸ ਤਰ੍ਹਾਂ ਜੁੜੇ ਹੁੰਦੇ ਹਨ? ਹਾਂਜੀ ਦੋਸਤੋ, ਸੋ ਇਸ ਦਾ ਰਾਈਟ ਆਨਸਰ ਹੈ ਪੈਰਲਲ ਵਿੱਚ। ਨੈਕਸਟ ਕੁਐਸਚਨ ਚਲੀਏ ਦੋਸਤੋ। ਕੁਐਸਚਨ ਨੰਬਰ ਹੈ ਗਿਆਰਾਂ, ਰਿਹਾਇਸ਼ ਖੇਤਰਾਂ ਵਿੱਚ ਬਿਜਲੀ ਦੀ ਬਿਜਲੀ ਦੀ ਵੰਡਣ ਲਈ ਆਮ ਤੌਰ ਤੇ ਕਿਸ ਕਿਸਮ ਦੀ ਕੇਬਲ ਵਰਤੀ ਜਾਂਦੀ ਹੈ? High tension cable, construct cable, triplex cable ਜਾਂ ਸਰਵਿਸ ਕੇਬਲ। ਸੋ ਦੋਸਤੋ, ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ option number D, service cable. ਠੀਕ ਹੈ ਦੋਸਤੋ, ਅੱਗੇ ਨੈਕਸਟ ਕੁਐਸਚਨ ਤੇ ਚੱਲੀਏ ਜੀ। ਆਈ ਈ ਨਿਯਮਾਂ ਦੇ ਅਨੁਸਾਰ ਗੈਲਵੇਨੀਨ ਗੈਲਵੇਨਾਈਜ਼ਡ ਲੋਹਾ ਪਾਈਪ ਇਲੈਕਟ੍ਰੋਡ ਦਾ ਘੱਟੋ ਘੱਟ ਅੰਦਰੂਨੀ ਵਿਆਸ ਕੀ ਹੋਣਾ ਚਾਹੀਦਾ ਹੈ? ਡੈਸ਼ ਹੋਣਾ ਚਾਹੀਦਾ ਹੈ। ਕਿੰਨਾ ਜੀ? ਸੋ ਇਸ ਦਾ ਰਾਈਟ ਆਨਸਰ ਹੈ ਅਠੱਤੀ ਐਮ ਐਮ। ਠੀਕ ਹੈ ਜੀ, ਅੱਗੇ ਨੈਕਸਟ ਕੁਐਸਚਨ ਤੇ ਚੱਲੀਏ ਜੀ। ਬਿਜਲੀ ਦੇ ਉਪਕਰਨਾਂ ਅਤੇ ਸਥਾਪਨਾਵਾਂ ਤੇ ਅੱਗ ਲੱਗਣ ਤੇ ਕਿਸ ਕਿਸਮ ਦੇ ਅੱਗ ਬੁਝਾਉਣ ਵਾਲੇ ਯੰਤਰਾਂ ਦੀ ਵਰਤੋਂ ਕੀਤੀ ਜਾਂਦੀ ਹੈ? ਹਾਂਜੀ, ਆਪਸ਼ਨਾਂ ਤੁਹਾਡੇ ਸਾਹਮਣੇ ਦਿੱਤੀਆਂ ਹੋਈਆਂ ਹਨ। ਸੋ ਇਸ ਦਾ ਜੋ ਰਾਈਟ ਆਨਸਰ ਹੋ ਜਾਏਗਾ ਦੋਸਤੋ ਉਹ ਹੈ ਹੈਲੋਨ ਕਿਸਮ ਵਾਲੇ, ਹੈਲੋਨ ਕਿਸਮ ਵਾਲੇ। ਠੀਕ ਹੈ ਦੋਸਤੋ, ਸੋ ਇਸ ਦੇ ਨਾਲ ਹੀ ਸਾਡੀ ਅੱਜ ਦੀ ਵੀਡੀਓ ਖਤਮ ਹੁੰਦੀ ਹੈ। ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਵਿੱਚ ਜ਼ਰੂਰ ਦੱਸ ਦੇਣਾ। ਸੋ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ। ਜਿਹੜੇ ਦੋਸਤ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹਨ, ਤਾਂ ਉਹਨਾਂ ਨੂੰ ਬੇਨਤੀ ਹੈ ਕਿ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਐਂਡ ਨਾਲ ਹੀ ਦਿੱਤੇ ਬੈਲ ਆਈਕਨ ਨੂੰ ਦਬਾ ਦਿਓ, ਤਾਂ ਜੋ ਅਸੀਂ ਜਦੋਂ ਵੀ ਕੋਈ ਵੀਡੀਓ ਅਪਲੋਡ ਕਰੀਏ ਤਾਂ ਸਿੱਧਾ ਡਾਇਰੈਕਟ ਤੁਹਾਡੇ ਤੱਕ ਨੋਟੀਫਿਕੇਸ਼ਨ ਪਹੁੰਚ ਸਕੇ ਜੀ। ਜਿਹੜੇ ਦੋਸਤ ਸਾਡੇ WhatsApp group ਦੇ ਵਿੱਚ ਜੁੜਨਾ ਚਾਹੁੰਦੇ ਹਨ ਤਾਂ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦਿੱਤਾ, ਉੱਥੋਂ ਤੁਸੀਂ ਜਾ ਕੇ ਸਿੱਧਾ ਡਾਇਰੈਕਟ ਸਾਡੇ WhatsApp group ਦੇ ਵਿੱਚ ਜੁਆਇਨ ਹੋ ਸਕਦੇ ਹੋ। ਸੋ ਜਿਹੜੇ ਦੋਸਤ P D F ਲੈਣਾ ਚਾਹੁੰਦੇ ਹਨ ਤਾਂ ਪਿੱਛੇ ਮੈਂ ਦੱਸਿਆ ਹੈ, ਹੁਣ ਫਿਰ ਦੱਸ ਦਿੰਦਾ, ਇਸ ਨੰਬਰ ਤੇ ਤੁਸੀਂ ਓਨਲੀ ਦੋ ਸੌ ਰੁਪਏ ਗੂਗਲ ਪੇ ਕਰਕੇ ਤੁਸੀਂ ਸਾਡੇ ਕੋਲੋਂ ਤੀਹ ਤੋਂ ਪੈਂਤੀ ਕਲਾਸਾਂ ਦੀਆਂ P D F ਆਪਣੇ ਮੋਬਾਈਲ ਫੋਨ ਤੇ ਲੈ ਸਕਦੇ ਹੋ। ਸੋ ਮਿਲਦੇ ਆਪਾਂ ਨੈਕਸਟ ਕਲਾਸ ਵਿੱਚ। Thank you very much.